ਤੁਹਾਡੀ ਕੀ ਦਿਲ ਦੀ ਰਾਏ ਹੈਗੀ ਆ ਜਾਂ ਤੁਹਾਡੀ ਦਿਲ ਦੀ ਤਮੰਨਾ ਹੈਗੀ, ਤੁਹਾਡਾ ਕੈਂਡੀਡੇਟ ਕਿੱਦਾਂ ਦਾ ਹੋਣਾ ਚਾਹੀਦਾ?
ਸਰ ਜੀ, ਆਪਣਾ ਕੈਂਡੀਡੇਟ ਇੱਦਾਂ ਦਾ ਹੋਣਾ ਚਾਹੀਦਾ ਵੀ ਸਭ ਨੂੰ, ਮਤਲਬ ਸਭ ਦੀ ਸੁਣੇ, ਗਰੀਬਾਂ ਦੀ। ਮਤਲਬ ਇਹ ਨਹੀਂ ਵੀ ਅਮੀਰਾਂ ਦੀ ਸੁਣੀ ਜਾਵੇ ਇਕੱਲੀ, ਗਰੀਬਾਂ ਦੀ ਵੀ ਸੁਣਨੀ ਚਾਹੀਦੀ ਹੈ। ਜਿੱਦਾਂ ਮੋਦੀ ਯੋਗੀ ਜੀ ਕੰਮ ਕਰ ਰਹੇ ਆ ਨਾ, ਇੱਦਾਂ ਦੇ ਬੰਦੇ ਹੋਣੇ ਚਾਹੀਦੇ ਆ।
ਸੁਮੇਸ਼ ਸਰ, ਕਿੱਦਾਂ ਦਾ ਤੁਹਾਨੂੰ ਕੈਂਡੀਡੇਟ ਚਾਹੁੰਦੇ ਹੋ ਤੁਸੀਂ, ਕਿੱਦਾਂ ਦਾ ਕੈਂਡੀਡੇਟ ਹੋਣਾ ਚਾਹੀਦਾ?
ਕੈਂਡੀਡੇਟ ਇੱਦਾਂ ਦਾ ਹੋਣਾ ਚਾਹੀਦਾ ਜਿਹੜਾ ਵੋਟ ਲੈਣ ਤੋਂ ਬਾਅਦ ਉਸ ਬੰਦੇ ਦੀ ਗੱਲਬਾਤ ਸੁਣੇ, ਜੇ ਉਹਦੇ ਤੇ ਕੋਈ ਦੁੱਖ ਮੁਸੀਬਤ ਆਉਂਦੀ ਉਹਦਾ ਸਾਥ ਦੇਵੇ। ਇਹ ਨਹੀਂ ਕਿ ਵੋਟ ਲੈ ਕੇ ਮੁੜ ਕੇ ਪੁੱਛੇ ਹੀ ਨਾ। ਵੋਟ ਲੈਣ ਤੋਂ ਬਾਅਦ ਜੇ ਸਾਨੂੰ ਕੋਈ ਕੰਮ ਪੈਂਦਾ ਤਾਂ ਸਾਡੇ ਮਸਲੇ ਨੂੰ ਹੱਲ ਕੀਤਾ ਜਾਵੇ।
ਤੁਹਾਡਾ ਕੈਂਡੀਡੇਟ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ?
ਕੈਂਡੀਡੇਟ ਸਾਡੀ ਗੱਲ ਸੁਣੇ ਜੀ, ਸਾਡਾ ਵਿਕਾਸ ਕਰੇ ਜੀ, ਸਾਨੂੰ ਕੰਮਕਾਰ ਵਧੀਆ ਹੋਣਾ ਚਾਹੀਦਾ। ਇਹ ਨਾ ਹੋਵੇ ਅਸੀਂ ਉਹਨੂੰ ਫੋਨ ਕਰੀਏ, ਮਿਲਣ ਜਾਈਏ, ਸਾਨੂੰ ਮਿਲੇ ਹੀ ਨਾ ਸਾਨੂੰ।
ਕੈਂਡੀਡੇਟ ਕੋਈ ਵੀ ਆਵੇ, ਨਸ਼ਾ ਖਤਮ ਕਰੇ। ਉਹਨਾਂ ਨੂੰ ਪੁੱਛੋ ਜਿਨ੍ਹਾਂ ਦਾ ਕਈਆਂ ਦਾ ਪੁੱਤ ਚਲੇ ਗਏ, ਕਈਆਂ ਦਾ ਪਿਓ ਚਲੇ ਗਿਆ, ਕਈਆਂ ਦਾ ਘਰ ਵਾਲਾ ਚਲੇ ਗਿਆ। ਆਪਾਂ ਇਹ ਕਹਿੰਦੇ ਕੈਂਡੀਡੇਟ ਕੋਈ ਵਧੀਆ ਜਿਹਾ ਆਵੇ, ਪੰਜਾਬ ਦੇ ਵਿੱਚ ਨਸ਼ਾ ਖਤਮ ਕਰੇ, ਤਾਂ ਆਪਾਂ ਉਹਨਾਂ ਦੇ ਨਾਲ ਆ। ਜਿਹੜਾ ਨਸ਼ਾ ਖਤਮ ਕਰੇਗਾ, ਆਪਾਂ ਉਹ ਕੈਂਡੀਡੇਟ।
ਔਰ ਸੈਂਟਰ ਦੇ ਵਿੱਚੋਂ ਜਿੰਨਾ ਵੀ ਜ਼ਿਆਦਾ ਤੋਂ ਜ਼ਿਆਦਾ ਫੰਡ ਲੈ ਕੇ ਸਾਡੇ ਸ਼ਹਿਰ ਦੇ ਵਿਕਾਸ ਦੇ ਵਿੱਚ ਆਪਣਾ ਪੂਰਾ ਯੋਗਦਾਨ ਦੇਵੇ। ਇਹ ਨਾ ਹੋਵੇ ਕਿ ਬਾਅਦ ਚੋਂ ਉਹਨੂੰ ਲੱਭੀ ਜਾਣ ਪਬਲਿਕ, ਕਿੱਥੇ ਗਿਆ, ਕਿੱਥੇ ਗਿਆ, ਉਹਦਾ ਪਤਾ ਹੀ ਨਾ ਹੋਵੇ, ਅਤਾ ਪਤਾ ਹੀ ਨਾ ਹੋਵੇ।
ਅਸੀਂ ਉਮੀਦਵਾਰ ਇਸ ਵਾਰ ਇੱਦਾਂ ਦਾ ਚਾਹੁੰਦੇ ਹਾਂ ਜਿਹੜਾ ਸਾਡੀ ਗੱਲ ਸੁਣੇ, ਸਾਡੇ ਯੂਥ ਦੇ ਵਿੱਚ ਜਾ ਕੇ ਬੈਠੇ, ਜਿਹੜਾ ਯੂਥ ਦੇ ਨਾਲ ਗੱਲ ਕਰੇ ਕਿ ਹਾਂਜੀ, ਤੁਹਾਡੇ ਨਾਲ ਕੀ ਸਮੱਸਿਆ ਹੈ, ਉਹ ਸਮੱਸਿਆ ਦਾ ਸਮਾਧਾਨ ਹੋਵੇ। ਇਹ ਨਾ ਹੋਵੇ ਹਰ ਵਾਰੀ ਦੀ ਤਰ੍ਹਾਂ ਜਿਵੇਂ ਆਪਾਂ ਆਪਣੇ ਆਪ ਨੂੰ ਠੱਗਿਆ, ਵੋਟ ਪਾ ਆਉਂਦੇ ਹਾਂ, ਬਾਅਦ ਚ ਕੈਂਡੀਡੇਟ ਪੌਣੇ ਪੰਜ ਸਾਲ ਬਾਅਦ ਆ ਕੇ ਦਿਖਦੇ ਆ।
ਲੋਕ ਸਭਾ ਦੇ ਚੁਣਾਵ ਨੇੜੇ ਆ ਰਹੇ ਨੇ ਤੇ ਲੋਕਾਂ ਦੇ ਵਿੱਚ ਵੀ ਬੜੀ ਉਤਸ਼ਾਹ ਹੈ ਵੀ ਅਸੀਂ ਵੋਟਾਂ ਪਾਉਣੀਆਂ ਆ, ਉਮੀਦਵਾਰ ਚੁਣਨਾ ਆ। ਪਰ ਲੋਕਾਂ ਦਾ ਉਮੀਦਵਾਰ ਕਿੱਦਾਂ ਦਾ ਹੋਣਾ ਚਾਹੀਦਾ ਆ, ਲੋਕਾਂ ਦੀ ਕੀ ਰਾਏ ਹੈ ਔਰ ਲੋਕ ਕੀ ਚਾਹੁੰਦੇ ਨੇ? ਕਿਉਂਕਿ ਜਿਹੜੇ ਉਮੀਦਵਾਰ ਨੇ ਉਹ ਆਪਣੇ ਤੌਰ ਤੇ ਤਾਂ ਵੱਡੇ ਵੱਡੇ ਦਾਅਵੇ ਕਰਦੇ ਨੇ ਕਿ ਵੋਟਰ ਸਾਡੇ ਨਾਲ ਨੇ, ਸਾਡੀ ਸਪੋਰਟ ਕਰਦੇ ਨੇ ਔਰ ਸਾਨੂੰ ਹੀ ਵੋਟਾਂ ਦੇਣਗੇ। ਪਰ ਵੋਟਰ ਦੇ ਦਿਲ ਦੀ ਗੱਲ ਕੀ ਹੈ, ਅਸੀਂ ਲੋਕਾਂ ਦੇ ਵਿੱਚ ਖੜੇ ਹਾਂ, ਲੋਕਾਂ ਨਾਲ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਵੀ ਉਹ ਕੀ ਚਾਹੁੰਦੇ ਨੇ। ਅਹ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਚਮਨ ਲਾਲ ਜੀ।
ਅਹ ਚਮਨ ਲਾਲ ਸਰ, ਕੀ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਕੈਂਡੀਡੇਟ ਕਿੱਦਾਂ ਦਾ ਹੋਣਾ ਚਾਹੀਦਾ? ਅਸੀਂ ਇਹ ਨਹੀਂ ਪੁੱਛਾਂਗੇ ਵੀ ਤੁਸੀਂ ਵੋਟ ਕਿਹਨੂੰ ਪਾਉਣੀ ਹੈ, ਤੁਹਾਡੀ ਮਰਜ਼ੀ ਹੈ, ਤੁਹਾਡਾ ਅਧਿਕਾਰ ਹੈ, ਤੁਹਾਡਾ ਰਾਈਟ ਹੈ, ਜਿਹਨੂੰ ਮਰਜ਼ੀ ਵੋਟ ਪਾਓ ਤੁਸੀਂ। ਪਰ ਅਸੀਂ ਇਹ ਚਾਹੁੰਦੇ ਹਾਂ ਵੀ ਤੁਹਾਡੀ ਕੀ ਦਿਲ ਦੀ ਰਾਏ ਹੈਗੀ ਆ ਜਾਂ ਤੁਹਾਡੀ ਦਿਲ ਦੀ ਤਮੰਨਾ ਹੈਗੀ, ਤੁਹਾਡਾ ਕੈਂਡੀਡੇਟ ਕਿੱਦਾਂ ਦਾ ਹੋਣਾ ਚਾਹੀਦਾ?
ਸਰ ਜੀ, ਆਪਣਾ ਕੈਂਡੀਡੇਟ ਇੱਦਾਂ ਦਾ ਹੋਣਾ ਚਾਹੀਦਾ ਵੀ ਸਭ ਨੂੰ, ਮਤਲਬ ਸਭ ਦੀ ਸੁਣੇ, ਗਰੀਬਾਂ ਦੀ, ਤੇ ਮਤਲਬ ਇਹ ਨਹੀਂ ਵੀ ਅਮੀਰਾਂ ਦੀ ਸੁਣੀ ਜਾਵੇ ਇਕੱਲੀ, ਗਰੀਬਾਂ ਦੀ ਵੀ ਸੁਣਨੀ ਚਾਹੀਦੀ ਹੈ। ਸਭ ਦੀ ਸੁਣੇ, ਉਹੀ ਬੰਦਾ ਵਧੀਆ ਹੋਣਾ ਚਾਹੀਦਾ। ਜਿੱਦਾਂ ਮੋਦੀ ਯੋਗੀ ਜੀ ਕੰਮ ਕਰ ਰਹੇ ਆ ਨਾ, ਇੱਦਾਂ ਦੇ ਬੰਦੇ ਹੋਣੇ ਚਾਹੀਦੇ ਆ, ਤੇ ਇੱਦਾਂ ਦੇ ਬੰਦੇ ਹੋ ਕੇ ਵਧੀਆ, ਜਿਹੜੇ ਪਰਸਨੈਲਿਟੀ ਵਾਲੇ ਬੰਦੇ ਹੋਣ, ਵਧੀਆ ਹੋਣ ਤੇ ਉਹ ਕੰਮ ਕਰਨ ਜਿਹੜਾ। ਤੇ ਮੋਦੀ ਯੋਗੀ ਵਾਲੇ ਬੰਦੇ ਹੋਣੇ ਚਾਹੀਦੇ, ਜਿੱਦਾਂ ਕਿ ਆਪਣੇ ਵਿੱਚ ਕੰਮ ਕਰਦੇ ਪਏ ਆ, ਉਹ ਸਭ ਤੋਂ ਵਧੀਆ ਕੰਮ ਕਰ ਰਹੇ ਆ ਇਸ ਟਾਈਮ ਦੁਨੀਆ ਦੇ ਵਿੱਚ।
ਹੁਣ ਆਪਣੇ ਸ਼ਹਿਰ ਦੇ ਵਿੱਚ ਰੋਡ ਸ਼ੋਅ ਵੀ ਕੱਢ ਰਹੇ ਨੇ, ਸਾਰੀਆਂ ਪਾਰਟੀਆਂ ਦੇ ਰੋਡ ਸ਼ੋਅ ਨਿਕਲ ਰਹੇ ਨੇ ਔਰ ਸਾਰੇ ਦਾਅਵੇ ਕਰ ਰਹੇ ਨੇ ਵੀ ਵੋਟਰ ਸਪੋਰਟਰ ਸਾਡੇ ਨਾਲ ਨੇ। ਕੀ ਕਹਿਣਾ ਚਾਹੁੰਦੇ ਹੋ? ਔਰ ਤੁਹਾਡਾ ਸਪੋਰਟਰ ਕਿੱਦਾਂ ਦਾ ਹੋਣਾ ਚਾਹੀਦਾ, ਤੁਹਾਡਾ ਵੋਟਰ?
ਸਭ ਤੋਂ ਵਧੀਆ ਬੰਦਾ ਹੋਣਾ ਚਾਹੀਦਾ ਸਰ ਜੀ ਆਪਣੇ ਵਾਸਤੇ, ਜਿਹੜਾ ਹੋਣਾ ਚਾਹੀਦਾ ਸਭ ਦੀ ਗਰੀਬਾਂ ਦੀ ਸੁਣੇ, ਮਜ- ਸਭ ਦੀ ਸਭ ਦੀ ਸੁਣੇ ਜਿਹੜਾ ਕਿ, ਤਾਂ ਉਹ ਵਧੀਆ ਬੰਦਾ ਹੋਣਾ ਚਾਹੀਦਾ ਆਪਣੇ ਵਾਸਤੇ।
ਵੀ ਵੱਡੀ ਗੱਲ ਹੈ ਵੀ ਗਰੀਬਾਂ ਦੀ ਸੁਣਨੀ ਚਾਹੀਦੀ ਹੈ, ਗਰੀਬ ਬੰਦਿਆਂ ਦੀ ਸੁਣਨੀ ਚਾਹੀਦੀ ਹੈ। ਅਹ ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸ਼ਮੇਸ਼ ਸ਼ਰਮਾ ਜੀ।
ਸੁਮੇਸ਼ ਸਰ, ਕਿੱਦਾਂ ਦਾ ਤੁਹਾਨੂੰ ਕੈਂਡੀਡੇਟ ਚਾਹੁੰਦੇ ਹੋ ਤੁਸੀਂ, ਕਿੱਦਾਂ ਦਾ ਕੈਂਡੀਡੇਟ ਹੋਣਾ ਚਾਹੀਦਾ?
ਕੈਂਡੀਡੇਟ ਇੱਦਾਂ ਦਾ ਹੋਣਾ ਚਾਹੀਦਾ ਜਿਹੜਾ ਵੋਟ ਲੈਣ ਤੋਂ ਬਾਅਦ ਉਸ ਬੰਦੇ ਦੀ ਗੱਲਬਾਤ ਸੁਣੇ, ਜੇ ਉਹਦੇ ਤੇ ਕੋਈ ਦੁੱਖ ਮੁਸੀਬਤ ਆਉਂਦੀ ਉਹਦਾ ਸਾਥ ਦੇਵੇ। ਇਹ ਨਹੀਂ ਕਿ ਵੋਟ ਲੈ ਕੇ ਮੁੜ ਕੇ ਪੁੱਛੇ ਹੀ ਨਾ। ਠੀਕ ਹੈ ਜੀ। ਅਸੀਂ ਇਹ ਚਾਹੁੰਦੇ ਹਾਂ ਕਿ ਵੋਟ ਲੈਣ ਤੋਂ ਬਾਅਦ ਜੇ ਸਾਨੂੰ ਕੋਈ ਕੰਮ ਪੈਂਦਾ ਤਾਂ ਸਾਡੇ ਮਸਲੇ ਨੂੰ ਹੱਲ ਕੀਤਾ ਜਾਵੇ ਤੇ ਸਾਡੀ ਸੁਣੀ ਜਾਵੇ।
ਜ਼ਿਆਦਾਤਰ ਦੇਖਣ ਦੇ ਵਿੱਚ ਆਇਆ ਵੀ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਤਾਂ ਰੋਡ ਸ਼ੋਅ ਨਿਕਲਦੇ ਨੇ, ਉਦੋਂ ਤਾਂ ਸਾਰਾ ਕੁਝ ਹੁੰਦਾ ਹੈ, ਘਰਾਂ ਘਰਾਂ ਦੇ ਵਿੱਚ ਵੀ ਜਾਂਦੇ ਨੇ ਔਰ ਤੁਹਾਡੇ ਫੋਨ ਕਾਲ ਵੀ ਚੁੱਕਦੇ ਨੇ। ਉਸ ਤੋਂ ਬਾਅਦ ਜਦੋਂ ਜਿੱਤ ਜਾਂਦੇ ਨੇ ਤੇ ਉਸ ਤੋਂ ਬਾਅਦ ਫੋਨ ਕਾਲ ਵੀ ਨਹੀਂ ਚੱਕਦੇ। ਤੇ ਇਹ ਹੁਣ ਤੁਸੀਂ ਕੀ ਉਮੀਦ ਲਾ ਕੇ ਬੈਠੇ ਹੋ?
ਅਸੀਂ ਤਾਂ ਇਹੀ ਚਾਹੁੰਦੇ ਵੀ ਜਿਹੜੇ ਵੀ ਕੈਂਡੀਡੇਟ ਸਾਡੇ ਕੋਲ ਵੋਟਾਂ ਲੈਣਾ ਚਾਹੁੰਦਾ ਹੈ, ਬਈ ਉਹ ਹਰ ਬੰਦੇ ਦੀ ਸੁਣੇ। ਉਹਦੇ ਕੋਲ ਚਾਹੇ ਕੋਈ ਵੀ ਜਾਵੇ, ਚਾਹੇ ਉਹਦੇ ਏਰੀਆ ਦਾ ਬੰਦਾ ਹੈ ਚਾਹੇ ਨਹੀਂ ਹੈ, ਜੇ ਉਹਦੇ ਕੋਲ ਚਲਾ ਗਿਆ ਤੇ ਉਹਨੂੰ ਉਹਦੀ ਸੁਣਨੀ ਚਾਹੀਦੀ ਹੈ। ਅਸੀਂ ਵੀ ਇਹੋ ਜਿਹੇ ਬੰਦਾ ਚਾਹੁੰਦੇ ਵੀ ਇਹਦਾ ਜਿਹੜਾ ਬੰਦਾ ਮੂਹਰੇ ਆਵੇ ਤੇ ਉਹ ਪਬਲਿਕ ਦੀ ਸੁਣੇ।
ਬਾਈ ਜੀ, ਕੀ ਨਾਮ ਤੁਹਾਡਾ?
ਸ਼ੁਭ ਨਾਮ ਬਿੱਲੂ ਜੀ।
ਅ, ਬਿੱਲੂ ਜੀ, ਕਿੱਦਾਂ ਦਾ ਕੈਂਡੀਡੇਟ ਚਾਹੁੰਦੇ ਹੋ ਤੁਸੀਂ?
ਆ ਭਾਈ ਸਾਹਿਬ ਜੋ ਕਹਿ ਰਹੇ ਸਹੀ ਕਹਿ ਰਹੇ ਆ, ਸਹੀ ਗੱਲ, ਸੇਮ ਹੀ ਗੱਲ ਹੈਗੀ ਆਪਣੀ ਵੀ, ਤਾਂ ਉਹਦੇ ਤੇ ਆਉਣਾ ਚਾਹੀਦਾ ਹੈਗਾ।
ਚਲੋ ਠੀਕ ਹੈ। ਹਰ ਕੋਈ ਕੈਂਡੀਡੇਟ ਆਪਣੇ ਆਪਣੀ ਸੀਟ ਦੇ ਦਾਅਵੇਦਾਰੀ ਕਰਦਾ ਵੀ ਅਸੀਂ ਸੀਟ ਇੱਥੋਂ ਕੱਢ ਲੈਣੀ ਹੈ, ਸਾਡੀ ਸੀਟ ਪੱਕੀ ਹੈ। ਤੇ ਹੁਣ ਅੱਜ ਕੱਲ੍ਹ ਦੇ ਜਿਹੜੇ ਵੋਟਰ ਨੇ ਉਹ ਵੀ ਜਿਹੜੇ ਸੂਝਵਾਨ ਹੋ ਚੁੱਕੇ ਨੇ, ਜਾਗਰੂਕ ਹੋ ਚੁੱਕੇ ਨੇ ਤੇ ਉਹ ਵੀ ਇਹ ਆਪਣੇ ਵਿਵੇਕ ਤੋਂ ਕੰਮ ਲੈਂਦੇ ਹੋਏ ਜਿਹੜੀ ਹੈ ਵੋਟ ਦਾ ਇਸਤੇਮਾਲ ਕਰਨਗੇ। ਤੇ ਅਸੀਂ ਲੋਕਾਂ ਕੋਲੋਂ ਹੋਰ ਜਾਣਕਾਰੀ ਲੈ ਲੈਂਦੇ ਹਾਂ। ਬਾਈ ਜੀ, ਕੀ ਨਾਮ ਤੁਹਾਡਾ?
ਅਸ਼ੋਕ ਕੁਮਾਰ ਜੀ।
ਅ, ਅਸ਼ੋਕ ਜੀ, ਕੀ ਕਿੱਦਾਂ ਦਾ ਤੁਸੀਂ ਕੈਂਡੀਡੇਟ ਚਾਹੁੰਦੇ ਆ? ਅਸੀਂ ਇਹ ਨਹੀਂ ਪੁੱਛਣਾ ਵੀ ਤੁਸੀਂ ਵੋਟ ਕਿਹਨੂੰ ਪਾਉਣੀ ਆ, ਉਹ ਤੁਹਾਡਾ ਰਾਈਟ ਹੈ, ਤੁਸੀਂ ਜਿਹਨੂੰ ਮਰਜ਼ੀ ਪਾਓ ਵੋਟ, ਪਰ ਤੁਹਾਡਾ ਕੈਂਡੀਡੇਟ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਆ?
ਜੀ ਜੀ ਠੀਕ ਹੈ ਜੀ। ਕੈਂਡੀਡੇਟ ਸਾਡੀ ਗੱਲ ਸੁਣੇ ਜੀ, ਸਾਡਾ ਵਿਕਾਸ ਕਰੇ ਜੀ, ਸਾਨੂੰ ਕੰਮਕਾਰ ਵਧੀਆ ਹੋਣਾ ਚਾਹੀਦਾ। ਇਹ ਨਾ ਹੋਵੇ ਅਸੀਂ ਉਹਨੂੰ ਫੋਨ ਕਰੀਏ, ਮਿਲਣ ਜਾਈਏ, ਅਸੀਂ ਮਿਲੇ ਹੀ ਨਾ ਸਾਨੂੰ, ਸਾਡਾ ਫੋਨ ਨਾ ਚੱਕੇ, ਸਾਡਾ ਫੋਨ ਚੱਕੇ, ਸਾਡੇ ਨਾਲ ਗੱਲਬਾਤ ਕਰੇ, ਸਾਰਾ ਕੁਝ ਸਾਂਝੀ ਕਰੇ। ਸਾਨੂੰ ਇਦਾਂ ਦਾ ਕੈਂਡੀਡੇਟ ਚਾਹੀਦਾ ਜੀ, ਇਹਦਾ ਵਿਕਾਸ ਕਰੇ।
ਮਤਲਬ ਵੀ ਵਿਕਾਸ ਵਾਲਾ ਤੁਹਾਨੂੰ ਕੈਂਡੀਡੇਟ ਚਾਹੀਦਾ ਆ।
ਹਾਂਜੀ ਹਾਂਜੀ, ਵਿਕਾਸ ਵਾਲਾ ਚਾਹੀਦਾ ਜੀ।
ਬਾਈ ਜੀ, ਕੀ ਨਾਮ ਤੁਹਾਡਾ?
ਆਪਣਾ ਨਾਮ ਬਾਬਾ ਭਾਟੀਆ ਜੀ। ਆਪਾਂ ਕੈਂਡੀਡੇਟ ਕੋਈ ਵੀ ਆਵੇ ਜੀ, ਇਸ ਟਾਈਮ ਪੰਜਾਬ ਦੇ ਵਿੱਚ ਭਾਜੀ ਇੰਨਾ ਕੁ ਨਸ਼ਾ ਹੋ ਗਿਆ ਹੈ ਨਾ, ਨਸ਼ਾ ਇੰਨਾ ਕੁ ਹੋ ਗਿਆ ਪੰਜਾਬ ਦੇ ਵਿੱਚ, ਕੈਂਡੀਡੇਟ ਕੋਈ ਵੀ ਆਵੇ ਨਸ਼ਾ ਖਤਮ ਕਰੇ। ਉਹਨਾਂ ਨੂੰ ਪੁੱਛੋ ਜਿਨ੍ਹਾਂ ਦਾ ਕਈਆਂ ਦਾ ਪੁੱਤ ਚਲੇ ਗਏ, ਕਈਆਂ ਦਾ ਪਿਓ ਚਲੇ ਗਿਆ, ਕਈਆਂ ਦਾ ਘਰ ਵਾਲਾ ਚਲੇ ਗਿਆ, ਨਸ਼ੇ ਦੇ ਵਿੱਚ ਇੰਨੀ ਦੁਨੀਆ ਮਰ ਗਈ। ਹੁਣ ਆਪਣੇ ਜਿਹੜੇ ਮੁੰਡੇ ਨੇ, ਜੱਟਾਂ ਦੇ ਮੁੰਡੇ ਲਾ ਲਓ, ਹੁਣ ਆਪਣੇ ਪੰਜਾਬੀ ਮੁੰਡੇ ਸਾਰੇ ਆਪਣੇ ਪੰਜਾਬ ਛੱਡ ਕੇ ਬਾਹਰ ਜਾ ਰਹੇ ਨੇ, ਕਿ ਉਹ ਅਗਲਾ ਕਹਿੰਦਾ ਨਸ਼ਾ ਹੈ ਪੰਜਾਬ ਦੇ ਵਿੱਚ। ਆਪਾਂ ਇਹ ਕਹਿੰਦੇ ਕੈਂਡੀਡੇਟ ਕੋਈ ਵਧੀਆ ਜਿਹਾ ਆਵੇ, ਪੰਜਾਬ ਦੇ ਵਿੱਚ ਨਸ਼ਾ ਖਤਮ ਕਰੇ, ਤਾਂ ਆਪਾਂ ਉਹਨਾਂ ਦੇ ਨਾਲ ਆ। ਜਿਹੜਾ ਨਸ਼ਾ ਖਤਮ ਕਰੇਗਾ ਆਪਾਂ ਉਹ ਕੈਂਡੀਡੇਟ ਦੇ ਨਾਲ ਆ।
ਬਹੁਤ ਵਧੀਆ ਗੱਲ ਹੈ, ਕਿਉਂਕਿ ਨਸ਼ਾ ਇੱਕ ਬਹੁਤ ਵੱਡੀ ਸਮੱਸਿਆ ਆ, ਕਿਉਂਕਿ ਨਸ਼ਾ ਖਤਮ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਉਹ ਨਸ਼ਾ ਘਰ ਘਰ ਦੇ ਵਿੱਚ ਜਿਹੜਾ ਜਿਹੜਾ ਪਹੁੰਚ ਚੁੱਕਿਆ ਹੈ ਤੇ ਇਸ ਨੂੰ ਖਤਮ ਕਰਨਾ ਵੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਵੀ ਬਣਦੀ ਹੈ। ਬਾਈ ਜੀ, ਕਿੱਦਾਂ ਦਾ ਤੁਸੀਂ ਜ਼ਿੰਮੇਵਾਰ ਕੋਈ ਕੈਂਡੀਡੇਟ ਚਾਹੁੰਦੇ ਆ ਆਪਣੇ ਆਪਣੇ ਹਲਕੇ ਦੇ ਵਿੱਚ ਜਾਂ ਆਪਣੇ ਇਲਾਕੇ ਦੇ ਵਿੱਚ?
ਅਸੀਂ ਜੀ ਇੱਦਾਂ ਦਾ ਕੈਂਡੀਡੇਟ ਚਾਹੁੰਦੇ ਹਾਂ ਜਿਹੜਾ ਹਰ ਹਰ ਬੰਦੇ ਦੀ ਗੱਲ ਸੁਣੇ ਔਰ ਸੈਂਟਰ ਦੇ ਵਿੱਚੋਂ ਜਿੰਨਾ ਵੀ ਜ਼ਿਆਦਾ ਤੋਂ ਜ਼ਿਆਦਾ ਫੰਡ ਲੈ ਕੇ ਸਾਡੇ ਸ਼ਹਿਰ ਦੇ ਵਿਕਾਸ ਦੇ ਵਿੱਚ ਆਪਣਾ ਪੂਰਾ ਯੋਗਦਾਨ ਦੇਵੇ। ਇਹ ਨਾ ਹੋਵੇ ਕਿ ਬਾਅਦ ਚੋਂ ਉਹਨੂੰ ਲੱਭੀ ਜਾਣ ਪਬਲਿਕ ਕਿੱਥੇ ਗਿਆ ਕਿੱਥੇ ਗਿਆ, ਉਹਦਾ ਪਤਾ ਹੀ ਨਾ ਹੋਵੇ, ਅਤਾ ਪਤਾ ਹੀ ਨਾ ਹੋਵੇ। ਤੇ ਅਸੀਂ ਤਾਂ ਇਹੀ ਰਿਕੁਐਸਟ ਕਰਾਂਗੇ ਕਿ ਪਬਲਿਕ ਨੂੰ ਕਿ ਇੱਦਾਂ ਦਾ ਕੈਂਡੀਡੇਟ ਐਤਕੀ ਤੁਸੀਂ ਚੁਣਿਓ ਜਿਹਦੇ ਨਾਲ ਸਾਡੇ ਪੰਜ ਸਾਲ ਵਿਕਾਸ ਦੇ ਉੱਤੇ ਪੂਰਾ ਜ਼ੋਰ ਹੋਵੇ। ਇਹ ਨਾ ਹੋਵੇ ਕਿ ਅਸੀਂ ਪਹਿਲਾਂ ਦੀ ਤਰ੍ਹਾਂ ਹੀ ਮੂੰਹ ਦੇਖਦੇ ਰਹਿ ਜਾਈਏ। ਪੰਜਾਬ ਬਹੁਤ ਪਿੱਛੇ ਚਲਾ ਗਿਆ, ਹੋਰ ਸਾਡੇ ਕੋਲ ਟਾਈਮ ਨਹੀਂ ਹੈ ਜ਼ਿਆਦਾ ਮਤਲਬ ਰਿਸਕ ਲੈਣ ਦਾ। ਰਿਸਕ ਨਾ ਲਈਓ, ਇੱਕ ਵੋਟ ਬਹੁਤ ਕੀਮਤੀ ਹੈ, ਉਹਨੂੰ ਸੋਚ ਸਮਝ ਕੇ ਹੀ ਪਾਈਓ। ਜੈ ਹਿੰਦ, ਜੈ ਭਾਰਤ।
ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਅਮਿਤ ਭਾਟੀਆ ਜੀ।
ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ ਤੁਸੀਂ?
ਅਸੀਂ ਉਮੀਦਵਾਰ ਦੇਖੋ, ਜਿੱਦਾਂ ਮੇਰੇ ਭਰਾ ਨੇ ਦੱਸਿਆ ਕਿ ਆਪਣੇ ਪੰਜਾਬ 'ਚ ਬਹੁਤ ਨਸ਼ਾ ਹੋ ਗਿਆ ਹੈ। ਅਸੀਂ ਉਮੀਦਵਾਰ ਇਸ ਵਾਰ ਇੱਦਾਂ ਦਾ ਚਾਹੁੰਦੇ ਹਾਂ ਜਿਹੜਾ ਸਾਡੀ ਗੱਲ ਸੁਣੇ, ਜਿਹੜਾ ਸਾਡਾ ਦੁੱਖ ਸੁੱਖ ਹੈ, ਜਿਹੜਾ ਸਾਡੀ ਮਤਲਬ ਲੁਧਿਆਣੇ ਦਾ ਦੁੱਖ ਸੁੱਖ ਹੈ ਜਾਂ ਪੰਜਾਬ ਦਾ ਜਿਹੜਾ ਦੁੱਖ ਹੈ ਉਹਨੂੰ ਸੁਣੇ। ਸਾਡੇ ਯੂਥ ਦੇ ਵਿੱਚ ਜਾ ਕੇ ਬੈਠੇ, ਜਿਹੜਾ ਯੂਥ ਦੇ ਨਾਲ ਗੱਲ ਕਰੇ ਕਿ ਹਾਂਜੀ ਤੁਹਾਡੇ ਨਾਲ ਕੀ ਸਮੱਸਿਆ ਹੈ, ਉਹ ਸਮੱਸਿਆ ਦਾ ਸਮਾਧਾਨ ਹੋਵੇ। ਇਹ ਨਾ ਹੋਵੇ ਹਰ ਵਾਰੀ ਦੀ ਤਰ੍ਹਾਂ ਜਿਵੇਂ ਆਪਾਂ ਆਪਣੇ ਆਪ ਨੂੰ ਠੱਗਿਆ, ਵੋਟ ਪਾ ਆਉਂਦੇ ਹਾਂ, ਬਾਅਦ ਚ ਕੈਂਡੀਡੇਟ ਪੌਣੇ ਪੰਜ ਸਾਲ ਬਾਅਦ ਆ ਕੇ ਦਿਖਦੇ ਆ, ਉਹ ਕਹਿੰਦੇ ਆ ਹਾਂਜੀ ਆਪਾਂ ਤੁਹਾਡੀ ਇਹ ਸਮੱਸਿਆ ਦੂਰ ਕਰਾਂਗੇ, ਇਹ ਸਮੱਸਿਆ ਦੂਰ ਕਰਾਂਗੇ। ਤੁਸੀਂ ਦੇਖੋ ਆਪਣਾ ਪੰਜਾਬ ਪਹਿਲਾਂ ਪਹਿਲੇ ਨੰਬਰ ਤੇ ਹੁੰਦਾ ਸੀ ਤੇ ਅੱਜ ਸਾਡਾ ਪੰਜਾਬ ਇੰਨੀ ਕੁ ਪਿੱਛੇ ਚਲੇ ਗਿਆ ਜਿਹਨੂੰ ਅੱਗੇ ਲਿਆਉਣਾ ਹੀ ਲਿਆਉਣ ਵਾਸਤੇ ਘੱਟੋ ਘੱਟ ਤੀਹ ਤੋਂ ਚਾਲੀ ਸਾਲ ਲੱਗ ਜਾਣੇ ਸਾਨੂੰ ਅੱਗੇ ਲਿਆਉਣ ਨੂੰ ਹੀ, ਇੰਨਾ ਕੁ ਪੰਜਾਬ ਪਿੱਛੇ ਚਲੇ ਗਿਆ। ਉਹ ਕਾਹਦੇ ਵਾਸਤੇ? ਆਪਾਂ ਜਿਹੜੇ ਨੇਤਾ ਵਧੀਆ ਨਹੀਂ ਚੁਣੇ ਜਾਂ ਕੋਈ ਸਰਕਾਰ ਮਾੜੀ ਆ ਗਈ। ਜੇ ਸਰਕਾਰ ਇੱਥੇ ਵਧੀਆ ਚੁਣ ਲਈ ਹੈ, ਅੱਗੇ ਸਰਕਾਰ ਹੈ ਨਹੀਂ। ਮਤਲਬ ਕਦੀ ਵੀ ਪੰਜਾਬ ਨੂੰ ਕਦੀ ਵੀ ਸੁੱਖ ਨਹੀਂ ਮਿਲਿਆ, ਕਦੀ ਕਦੀ ਵੀ। ਮਤਲਬ ਜੇ ਸੈਂਟਰ ਸਰਕਾਰ ਹੋਰ ਹੈ, ਪੰਜਾਬ 'ਚ ਹੋਰ ਹੈ, ਜੇ ਪੰਜਾਬ 'ਚ ਸੈਂਟਰ ਬੀਜੇਪੀ ਹੈਗੀ ਹੈ ਜਾਂ ਉੱਪਰ ਕੁਝ ਹੋਰ ਹੈ, ਕਾਂਗਰਸ ਹੈ, ਮਤਲਬ ਕਦੀ ਵੀ ਪੰਜਾਬ ਨੂੰ ਬੈਨੀਫਿਟ ਨਹੀਂ ਮਿਲੇ।
ਤੁਹਾਡੇ ਕਹਿਣ ਦਾ ਮਤਲਬ ਵੀ ਜੋ ਸੈਂਟਰ 'ਚ ਸਰਕਾਰ ਹੈ ਉਹ ਪੰਜਾਬ 'ਚ ਹੋਣੀ ਚਾਹੀਦੀ, ਜਾਂ ਜਿਹੜੀ ਪੰਜਾਬ 'ਚ ਸਰਕਾਰ ਹੈ ਉਹੀ ਸੈਂਟਰ 'ਚ ਹੋਣੀ ਚਾਹੀਦੀ, ਤਾਂ ਹੀ ਆਪਣੇ ਪੰਜਾਬ ਦਾ ਜਿਹੜਾ ਹੱਲ ਹੋ ਸਕਦਾ ਹੈ।
ਹੱਲ ਹੋ ਸਕਦਾ।
ਸੋ ਬਹੁਤ ਵਧੀਆ ਜਿਹੜੀ ਇਹਨਾਂ ਨੇ ਗੱਲਬਾਤ ਕਹੀ ਹੈ, ਕਿਉਂਕਿ ਯੂਥ ਹੈ, ਯੂਥ ਨਾਲ ਆਪਾਂ ਗੱਲਬਾਤ ਕਰ ਰਹੇ ਸੀ। ਯੂਥ ਜਿਹੜਾ ਹੈਗਾ ਜਾਗਰੂਕ ਹੋ ਚੁੱਕਿਆ ਹੈ ਤੇ ਆਪਣੀ ਬੁੱਧੀ ਦੇ ਨਾਲ, ਆਪਣੇ ਵਿਵੇਕ ਦੇ ਨਾਲ ਜਿਹੜਾ ਸੋਚ ਸਮਝ ਕੇ ਜਿਹੜਾ ਵੋਟ ਕਰੇਗਾ। ਤੇ ਹੁਣ ਸਿਆਸੀ ਸਮੀਕਰਨ ਕੀ ਨਿਕਲਣਗੇ ਜਾਂ ਸਿਆਸੀ ਤਸਵੀਰ ਨਿਕਲ ਕੇ ਕੀ ਸਾਹਮਣੇ ਆਏਗੀ, ਇਹ ਤਾਂ ਹੁਣ ਚੋਣਾਂ ਹੋਣ ਤੋਂ ਬਾਅਦ ਹੀ ਪਤਾ ਲੱਗੇਗਾ ਤੇ ਉਸ ਤੋਂ ਬਾਅਦ ਫਿਰ ਦੇਖਾਂਗੇ ਵੀ ਅਸੀਂ ਕਿਹੜੀ ਸਰਕਾਰ ਲੋਕਾਂ ਨੇ ਚੁਣੀ ਹੈ। ਲੁਧਿਆਣਾ ਤੋਂ ਕੈਮਰਾਮੈਨ ਤੁਸ਼ਾਰ ਕਪੂਰ ਦੇ ਨਾਲ ਪ੍ਰਦੀਪ ਭੰਡਾਰੀ, scroll Punjab.